ਚੱਕਰੀ ਫੁੱਲ ਤੇ ਰੋਗ ਗੁੱਲ। ਇਹਦੇ ਹੁਣ ਤੱਕ ਇਹੀ ਸਮਝਦੇ ਰਹੇ ਹਾਂ ਕਿ ਇਹਨੂੰ ਪਨੀਰ ਦਾ ਹਿੱਸਾ ਬਣਾ ਲਓ, ਪੁਲਾਅ ਦਾ ਹਿੱਸਾ ਬਣਾ ਲਓ ਜਾਂ ਕਿਸੇ ਕੋਈ ਖਾਸ ਅਸੀਂ ਡਿਸ਼ ਬਣਾ ਰਹੇ ਹਾਂ ਤਾਂ ਉਹਦੇ ਵਿੱਚ ਇਹਦਾ ਇਸਤੇਮਾਲ ਅਸੀਂ ਚੱਕਰੀ ਫੁੱਲ ਦਾ ਕਰਦੇ ਹਾਂ। ਪਰ ਤੁਸੀਂ ਕਹਿ ਰਹੇ ਹੋ ਕਿ ਚੱਕਰੀ ਫੁੱਲ ਦੇ ਫਾਇਦੇ ਬੜੇ ਨੇ। ਕੀ ਕੀ ਫਾਇਦੇ ਹੋਣ ਵਾਲੇ ਨੇ ਜਿਹੜਾ ਬੰਦਾ ਤੁਹਾਡਾ ਨੁਸਖਾ ਅਪਣਾਏਗਾ ਚੱਕਰੀ ਫੁੱਲ ਵਾਲਾ?
ਵੇਖੋ, ਚਾਈਨੀਜ਼ ਨੁਕਤੇ ਦੀ ਖਾਸੀਅਤ ਇਹ ਆ ਵੀ ਸਿਰਫ ਇੱਕ ਚੱਕਰੀ ਫੁੱਲ ਤੇ ਜਿੰਨੇ ਦੁਨੀਆ ਜਹਾਨ ਦੇ ਰੋਗ ਨੇ, ਹਰ ਤਰ੍ਹਾਂ ਦੇ ਰੋਗ, ਚਾਹੇ ਉਹ ਡਾਇਬਟੀਜ਼ ਵਾਲਾ ਪੇਸ਼ੈਂਟ ਹੋਵੇ, ਚਾਹੇ ਉਹ ਹਾਰਟ ਵਾਲਾ ਪੇਸ਼ੈਂਟ ਹੋਵੇ, ਸਾਰੀਆਂ ਗੱਲਾਂ ਛੱਡੋ, ਜਿਹੜਾ ਬੰਦੇ ਦਾ ਸਿਰ ਵੀ ਦੁਖਦਾ ਇਹ ਉਹਦੇ 'ਚ ਵੀ ਕਾਰੀਗਰ।
ਜੀ
ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹ ਬੰਦਾ ਆਊਗਾ ਤੇ ਮੈਂ ਉਹਨਾਂ ਨੂੰ ਕਹੂੰਗਾ ਦੱਸੋ ਬਾਈ ਜੀ ਕੀ ਦਿੱਕਤ ਆ? ਉਹ ਕਹਿੰਦੇ ਬਾਈ ਜੀ ਦੱਸਣ ਦੀ ਲੋੜ ਹੀ ਨਹੀਂ, ਬਸ ਤੁਸੀਂ ਦੋ ਮਿੰਟ ਰੁਕੋ, ਬਸ ਮੇਰੀ ਸ਼ਕਲ ਵੱਲ ਦੇਖੀ ਜਾਓ। ਮੈਂ ਕਿਹਾ ਠੀਕ ਹੈ ਜੀ, ਦੇਖ ਲੈਣੇ ਤੁਹਾਡੀ ਸ਼ਕਲ ਵੱਲ। ਆ ਨਾਲ ਹੀ ਪੂਰਾ ਕਮਰੇ ਦੇ ਵਿੱਚ ਆਵਾਜ਼ ਆ ਜਾਂਦੀ ਹੈ ਵੀ ਯਾਰ ਐਡਾ ਜ਼ਬਰ ਐਡਾ ਜ਼ਬਰਦਸਤ ਢਕਾਰ। ਦੂਜੀ ਗੱਲ, ਕਈ ਬੰਦੇ ਜੀਭ ਦਿਖਾ ਕੇ ਕਹਿ ਦਿੰਦੇ ਜੀਭ ਤੇ ਛਾਲੇ ਹੋਏ ਹੋਏ ਨੇ। ਕਈ ਬੰਦੇ ਚਮੜੀ ਦੇ ਰੋਗ ਲੈ ਕੇ ਆਉਂਦੇ ਨੇ, ਕਈ ਬੰਦੇ ਵਾਲਾਂ ਦੇ ਰੋਗ ਲੈ ਕੇ ਆਉਂਦੇ ਨੇ। ਬੜੇ ਲੋਕ ਨੇ ਜਿਹੜੇ ਕਹਿੰਦੇ ਸਾਡੇ ਜੋੜਾਂ 'ਚ ਦਰਦ ਹੈ। ਜੇਕਰ ਤੁਹਾਡੇ ਵਾਲ ਝੜ ਰਹੇ ਨੇ, ਇਹ ਵੀ ਲਿਵਰ ਦਾ ਸੰਕੇਤ ਹੈ। ਜੇਕਰ ਤੁਹਾਡੀ ਨਿਗਾਹ ਕਮਜ਼ੋਰ ਹੋ ਗਈ ਤਾਂ ਲਿਵਰ ਦਾ ਸੰਕੇਤ ਹੈ। ਜੇਕਰ ਤੁਹਾਡੀ ਪੇਟ ਖਰਾਬ ਹੋ ਰਿਹਾ ਤਾਂ ਇਹ ਲਿਵਰ ਦਾ ਸੰਕੇਤ ਹੈ। ਜੇਕਰ ਤੁਹਾਡਾ ਕੋਲੈਸਟਰੋਲ ਖਰਾਬ ਹੋ ਰਿਹਾ ਤਾਂ ਲਿਵਰ ਦਾ ਸੰਕੇਤ ਹੈ। ਜੇਕਰ ਤੁਸੀਂ ਇੱਕ ਕੰਚ ਦੀ ਬੋਤਲ ਲੈ ਲਓ, ਉਹਦੇ 'ਚ ਇੱਕ ਚੱਕਰੀ ਫੁੱਲ ਤੁਸੀਂ ਇਸ ਤਰ੍ਹਾਂ ਦਾ ਉਹਦੇ ਵਿੱਚ ਪਾ ਦਿਓ ਤੇ ਉਹੀ ਪਾਣੀ ਤੁਸੀਂ ਸਾਰਾ ਦਿਨ ਪੀਣਾ ਵਾ। ਉਹਦੇ 'ਚ ਫੇਰ ਪਾਣੀ ਪਾ ਲਿਆ, ਫੇਰ ਪੀ ਲਿਆ, ਫੇਰ ਪਾਣੀ ਪਾ ਲਿਆ। ਕੋਈ ਪਾਣੀ ਨੂੰ ਗਰਮ ਨਹੀਂ ਕਰਨਾ, ਕੁਛ ਨਹੀਂ ਕਰਨਾ ਹੈਗਾ, ਉਹੀ ਪਾਣੀ ਤੁਸੀਂ ਸਾਰਾ ਦਿਨ ਪੀਣਾ।
ਠੀਕ ਹੈ।
ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ, ਜੇ ਇੱਕ ਵਾਰ ਵੀ ਤੁਹਾਡੇ ਸਰੀਰ ਦੇ ਵਿੱਚ ਗੈਸ ਬਣ ਗਈ ਤਾਂ ਗੱਲ ਕਰਿਓ। ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ ਜੀ ਪੰਦਰਾਂ ਦਿਨ, ਤੇ ਉਹ ਕਹਿੰਦੇ ਦੂਸਰੇ ਦਿਨ ਤੋਂ ਹੀ ਪ੍ਰੋਜੈਕਟ ਇਹ ਸ਼ੁਰੂ ਹੋ ਗਿਆ ਵੀ ਸਰੀਰ ਹੌਲੀ ਹੌਲੀ ਐ ਫੁੱਲ ਵਾਂਗੂ ਖੁੱਲ੍ਹਣ ਲੱਗ ਗਿਆ, ਜਿਵੇਂ ਗੁਲਾਬ ਦਾ ਫੁੱਲ ਖੁੱਲ੍ਹਦਾ ਜਾਂ ਕਮਲ ਦਾ ਫੁੱਲ ਖੁੱਲ੍ਹਦਾ। ਆਪਣਾ ਸਰੀਰ ਬੜਾ ਕਾਰੀਗਰੀ ਚੀਜ਼ ਆ।
ਚੱਕਰੀ ਫੁੱਲ ਤੇ ਰੋਗ ਗੁੱਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੀ ਮੁਲਾਕਾਤ ਇੱਕ ਵਾਰ ਮੁੜ ਤੋਂ ਅਸੀਂ ਕਰਵਾਉਣ ਜਾ ਰਹੇ ਹਾਂ ਯੋਧਾ ਸਿੰਘ ਹੋਰਾਂ ਨਾਲ, ਜਿਹੜੇ ਕਹਿ ਰਹੇ ਨੇ ਚੱਕਰੀ ਫੁੱਲ ਤੇ ਰੋਗ ਗੁੱਲ। ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜਿੰਨੇ ਵੀ ਫਰੂਕੀ ਜੀ ਤੁਹਾਡੇ ਦਰਸ਼ਕ ਨੇ, ਤੇ ਬਹੁਤ ਜ਼ਿਆਦਾ ਪਿਆਰ ਮਿਲਦਾ ਤੇ ਉਮੀਦ ਤੋਂ ਵੱਧ ਸਾਨੂੰ ਪਿਆਰ ਮਿਲਦਾ, ਔਰ ਉਮੀਦ ਤੋਂ ਵੱਧ ਅਸੀਂ ਜੋ ਅਰਦਾਸ ਸਾਡੀ ਹੈਗੀ ਆ, ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣਦਾ ਵੀ ਲੋਕਾਂ ਨੂੰ ਜਿਹੜੇ ਘਰੇਲੂ ਨੁਕਤੇ ਨੇ ਉਹਨਾਂ ਨਾਲ ਉਹਨਾਂ ਦਾ ਹੱਲ ਵੀ ਹੋ ਰਿਹਾ ਵਾ।
ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਚੱਕਰੀ ਫੁੱਲ ਹੈਗਾ ਤੇ ਇਹ ਰੋਗ ਜਿਹੜਾ ਹੈ ਉਹ ਗੁੱਲ ਕਰ ਦਿੰਦਾ।
ਬਿਲਕੁਲ ਫਰੂਕੀ ਜੀ, ਇਹ ਆਪਣੇ ਨਾ ਜੀ ਆਮ ਘਰਾਂ ਦੇ ਵਿੱਚ ਵਰਤੀ ਹੋਈ ਚੀਜ਼ ਆ।
ਔਰ ਜੇ ਤੁਸੀਂ ਸਟੱਡੀਜ਼ ਦੀ ਗੱਲ ਕਰੋ ਤਾਂ ਸਟੱਡੀਜ਼ ਦੇ ਵਿੱਚ ਜਿਹੜੇ ਚਾਈਨੀਜ਼ ਨੇ ਜਾਂ ਚੀਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ, ਉਹ ਸਾਡੇ ਤੋਂ ਬਹੁਤ ਅੱਗੇ ਲੰਘ ਗਏ। ਉਹਦਾ ਕਾਰਨ ਕੀ ਆ? ਉਹਨਾਂ ਨੂੰ ਇੱਕ ਚੀਜ਼ ਦਾ ਸਮਝ ਲੱਗ ਗਈ ਵੀ ਜਿਹੜਾ ਸਾਡਾ ਸਰੀਰ ਆ ਇਹੀ ਮੰਦਰ ਆ।
ਠੀਕ ਹੈ।
ਹੁਣ ਸਾਡੇ ਇੱਥੇ ਹਾਲਾਤ ਕੀ ਨੇ? ਸਾਡੇ ਕੋਲ ਪੇਸ਼ੈਂਟ ਆਉਂਦੇ, ਉਹ ਬੰਦਾ ਆਊਗਾ ਤੇ ਮੈਂ ਉਹਨਾਂ ਨੂੰ ਕਹੂੰਗਾ ਦੱਸੋ ਬਾਈ ਜੀ ਕੀ ਦਿੱਕਤ ਆ? ਉਹ ਕਹਿੰਦੇ ਬਾਈ ਜੀ ਦੱਸਣ ਦੀ ਲੋੜ ਹੀ ਨਹੀਂ, ਬਸ ਤੁਸੀਂ ਦੋ ਮਿੰਟ ਰੁਕੋ, ਬਸ ਮੇਰੀ ਸ਼ਕਲ ਵੱਲ ਦੇਖੀ ਜਾਓ। ਮੈਂ ਕਿਹਾ ਠੀਕ ਹੈ ਜੀ, ਦੇਖ ਲੈਣੇ ਤੁਹਾਡੀ ਸ਼ਕਲ ਵੱਲ। ਆ ਨਾਲ ਹੀ ਪੂਰਾ ਕਮਰੇ ਦੇ ਵਿੱਚ ਆਵਾਜ਼ ਆ ਜਾਂਦੀ ਹੈ ਵੀ ਯਾਰ ਐਡਾ ਜ਼ਬਰ ਐਡਾ ਜ਼ਬਰਦਸਤ ਢਕਾਰ।
ਹੂੰ
ਦੂਜੀ ਗੱਲ, ਕਈ ਬੰਦੇ ਜੀਭ ਦਿਖਾ ਕੇ ਕਹਿ ਦਿੰਦੇ ਜੀਭ ਤੇ ਛਾਲੇ ਹੋਏ ਹੋਏ ਨੇ। ਕਈ ਬੰਦੇ ਚਮੜੀ ਦੇ ਰੋਗ ਲੈ ਕੇ ਆਉਂਦੇ ਨੇ, ਕਈ ਬੰਦੇ ਵਾਲਾਂ ਦੇ ਰੋਗ ਲੈ ਕੇ ਆਉਂਦੇ ਨੇ। ਬੜੇ ਲੋਕ ਨੇ ਜਿਹੜੇ ਕਹਿੰਦੇ ਸਾਡੇ ਜੋੜਾਂ 'ਚ ਦਰਦ ਹੈ।
ਹੂੰ
ਤੇ ਮੈਂ ਉਹਨਾਂ ਸਾਰੇ ਜਦੋਂ ਪੇਸ਼ੈਂਟਾਂ ਨੂੰ ਅਸੀਂ ਦੇਖਦੇ ਹਾਂ, ਪ੍ਰੈਕਟਿਸ ਜਦੋਂ ਅਸੀਂ ਕਰਦੇ ਹਾਂ, ਤਾਂ ਉਹਨਾਂ ਸਾਰੇ ਲੋਕਾਂ ਦੇ ਵਿੱਚ ਫਰੂਕੀ ਜੀ ਮੈਂ ਇੱਕ ਤੱਤ ਕੱਢਿਆ, ਔਰ ਸਾਡੇ ਬਜ਼ੁਰਗਾਂ ਨੇ ਸਾਡੇ ਤੋਂ ਵੱਧ ਸਿਆਣੇ ਸੀ, ਉਹਨਾਂ ਨੇ ਸਾਡੇ ਤੋਂ ਵੀ ਬਹੁਤ ਪਹਿਲਾਂ ਕੱਢਤਾ ਸੀ। ਤੇ ਉਹ ਤੱਤ ਕੀ ਆ?
ਠੀਕ ਹੈ।
ਉਹ ਕਹਿੰਦੇ ਵੀ ਤੁਹਾਡਾ ਸਾਰਾ ਪ੍ਰੋਜੈਕਟ ਖੂਨ ਦੇ ਉੱਤੇ ਆ।
ਹੂੰ
ਜਦੋਂ ਤੁਹਾਡਾ ਖੂਨ ਗੰਦਾ ਹੋ ਗਿਆ, ਸਮਝੋ ਤੁਹਾਡਾ ਕੰਮ ਵਿਗੜ ਗਿਆ।
ਹੂੰ ਓਕੇ।
ਚਾਹੇ ਉਹ ਗਠੀਆ, ਚਾਹੇ ਉਹ ਯੂਰਿਕ ਐਸਿਡ ਆ, ਚਾਹੇ ਉਹ ਵਿਟਾਮਿਨ ਡੀ ਦੀ ਕਮੀ ਆ, ਬੀ ਟਵੈਲਵ ਦੀ ਕਮੀ ਆ, ਵਾਲਾਂ ਦਾ ਡਿੱਗਣਾ, ਅੱਖਾਂ ਦੀ ਕਮਜ਼ੋਰੀ ਆ, ਸੁਣਨ 'ਚ ਕਮਜ਼ੋਰੀ ਆ ਰਹੀ ਆ, ਉਂਗਲਾਂ ਦੇ ਵਿੱਚ ਦਰਦ ਆ, ਨਹੁੰ ਦੇ ਉੱਤੇ ਫੰਗਸ ਉੱਗ ਰਹੀ ਆ। ਜਾਂ ਕਈ ਲੋਕਾਂ ਦੇ ਅਸੀਂ ਦਿੱਕਤ ਦੇਖਦੇ ਹਾਂ, ਉਹ ਕਹਿੰਦੇ ਵੀ ਸਾਡੇ ਇੱਥੋਂ ਲੈ ਕੇ ਇੱਥੇ ਤੱਕ ਜਿਵੇਂ ਨਾ ਸਾੜ ਪੈ ਰਿਹਾ, ਪਤਾ ਨਹੀਂ ਇਹ ਜਿਹਾ ਕੀ ਖਾ ਲਿਆ, ਰੋਟੀ ਖਾ ਲਈ ਇੱਥੇ ਡਿੱਗੀ ਬਣੀ ਪਈ ਆ, ਕੋਲੈਸਟਰੋਲ ਉਹਨਾਂ ਦਾ ਕੰਟਰੋਲ ਨਹੀਂ ਹੋ ਰਿਹਾ, ਜੋੜਾਂ ਦੇ ਵਿੱਚ ਉਹਨਾਂ ਦੇ ਦਰਦ ਨਹੀਂ ਜਾ ਰਿਹਾ।
ਹੂੰ ਹੂੰ
ਤੇ ਉਹਨਾਂ ਲੋਕਾਂ ਵਾਸਤੇ ਅੱਜ ਅਸੀਂ ਇੱਕ ਖਾਸ ਨੁਕਤਾ ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਵੀ ਜੇਕਰ ਤੁਸੀਂ ਸਿਰਫ ਇਹ ਨੁਕਤਾ ਵਰਤਣਾ ਸ਼ੁਰੂ ਕਰ ਦਿਓ ਤਾਂ ਇਹ ਚਾਈਨੀਜ਼ ਨੁਕਤਾ ਵਾ, ਤੇ ਚਾਈਨੀਜ਼ ਨੁਕਤੇ ਦੀ ਖਾਸੀਅਤ ਇਹ ਆ ਵੀ ਸਿਰਫ ਇੱਕ ਚੱਕਰੀ ਫੁੱਲ ਤੇ ਜਿੰਨੇ ਦੁਨੀਆ ਜਹਾਨ ਦੇ ਰੋਗ ਨੇ, ਹਰ ਤਰ੍ਹਾਂ ਦੇ ਰੋਗ, ਚਾਹੇ ਉਹ ਡਾਇਬਟੀਜ਼ ਵਾਲਾ ਪੇਸ਼ੈਂਟ ਹੋਵੇ, ਚਾਹੇ ਉਹ ਹਾਰਟ ਵਾਲਾ ਪੇਸ਼ੈਂਟ ਹੋਵੇ, ਸਾਰੀਆਂ ਗੱਲਾਂ ਛੱਡੋ, ਜਿਹੜਾ ਬੰਦੇ ਦਾ ਸਿਰ ਵੀ ਦੁਖਦਾ, ਇਹ ਉਹਦੇ 'ਚ ਵੀ ਕਾਰੀਗਰ ਆ।
ਹੂੰ ਹੂੰ ਜੀ, ਕੀ ਬਾਤ।
ਬਿਲਕੁਲ।
ਅੱਛਾ, ਇਹ ਦੱਸੋ ਵੀ ਇਹ ਜਿਹੜਾ ਇਹ ਚੱਕਰੀ ਫੁੱਲ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਮੇਨ ਇਹ ਕਿਸ ਚੀਜ਼ ਨੂੰ ਸਭ ਤੋਂ ਵੱਡੀ ਗੱਲ ਹੈਗੀ ਹੈ ਜਿਹੜੀ ਅਸੀਂ ਮੁੱਦੇ ਦੀ ਕਰੀਏ ਕਿ ਕਿਹੜੇ ਮਤਲਬ ਹਿੱਸੇ ਦਾ, ਕਿਹੜੇ ਅੰਗ ਦੀ ਜਿਹੜੀ ਇਸ ਤਰੀਕੇ ਨਾਲ ਇਹ ਚੱਕਰੀ ਬਣਾ ਦੇਗਾ?
ਵੇਖੋ, ਸਭ ਤੋਂ ਸਾਰੀਆਂ ਜਿੰਨੀਆਂ ਆਪਾਂ ਬਿਮਾਰੀਆਂ ਸਰੀਰ ਦੀਆਂ ਦੇਖ ਲਈਏ, ਇਹ ਸਾਰੀਆਂ ਸ਼ੁਰੂ ਹੁੰਦੀਆਂ ਨੇ ਸਾਡੇ ਪੇਟ ਤੋਂ।
ਹੂੰ
ਜੇਕਰ ਆਪਾਂ ਆਮ ਵਿਅਕਤੀ ਦੀ ਪਰਿਭਾਸ਼ਾ 'ਚ ਗੱਲ ਕਰੀਏ ਤਾਂ ਜਿਹੜਾ ਤੁਹਾਡਾ ਢਿੱਡ ਆ, ਤੁਹਾਡਾ ਪੇਟ ਆ, ਜੇ ਕਿਤੇ ਇਹ ਨਿਰੋਗ ਆ ਔਰ ਬਿਲਕੁਲ ਸਾਫ਼ ਆ, ਤਾਂ ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਅਸੀਂ ਬੜੇ ਬੰਦੇ ਦੇਖੇ ਆ ਜਿਨ੍ਹਾਂ ਨੂੰ ਅਸੀਂ ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਦਿੱਤਾ ਲਿਵਰ ਵਾਸਤੇ, ਔਰ ਉਹਨਾਂ ਲੋਕਾਂ ਦਾ ਰਿਜ਼ਲਟ ਕੀ ਨਿਕਲਿਆ?
ਹੂੰ ਠੀਕ ਹੈ।
ਉਹ ਕਹਿੰਦੇ ਬਾਈ ਜੀ ਚਮੜੀ ਦਾ ਰੋਗ ਸੀਗਾ, ਪੰਜ ਸਾਲ ਤੋਂ ਸਿਟਰਸ ਐਨਰਜੀ ਗੋਲੀ ਖਾ ਰਹੇ ਸੀਗੇ ਤੇ ਅੱਜ ਦੀ ਡੇਟ 'ਚ ਤੁਹਾਨੂੰ ਇੱਕ ਦਿਨ ਵੀ ਦਵਾਈ ਖਾਣ ਦੀ ਲੋੜ ਨਹੀਂ ਪਈ।
ਹੂੰ
ਕੋਲੈਸਟਰੋਲ ਦੀ, ਬੀ ਪੀ ਦੀ ਦਵਾਈਆਂ ਸਾਡੀਆਂ ਚੱਲਦੀਆਂ ਸੀ, ਸ਼ੂਗਰ ਦੀਆਂ ਗੋਲੀਆਂ ਚੱਲਦੀਆਂ ਸੀ। ਉਹ ਕਹਿੰਦੇ ਅਸੀਂ ਪੀਤਾ ਤਾਂ ਤੁਹਾਡਾ ਮਹਾਰਾਜਾ ਸ਼ਾਹੀ ਸ਼ਰਬਤ ਲਿਵਰ ਵਾਸਤੇ, ਜਾਂ ਜਿਵੇਂ ਅਸ ਆਪਾਂ ਇਹਦੀ ਗੱਲ ਕਰ ਰਹੇ ਹਾਂ, ਸਟਾਰ ਅਸਾਈਨ ਜਿਹਨੂੰ ਕਹਿ ਦਿੰਦੇ ਹਾਂ ਜਾਂ ਚੱਕਰੀ ਫੁੱਲ ਜਿਹਨੂੰ ਕਹਿ ਦਿੰਦੇ ਹਾਂ। ਹੁਣ ਇਹ ਮਸਾਲਾ ਆਪਣੇ ਰਸੋਈਆਂ ਦੇ ਵਿੱਚ ਹੈਗਾ, ਔਰ ਬੜੀ ਆਪਾਂ ਗੱਲ ਕਰ ਸਕਦੇ ਵੀ ਬੜੇ ਲੋਕਾਂ ਨੇ ਇਹਨੂੰ ਸਵਾਦ ਵਾਸਤੇ ਵਰਤਦੇ ਆ। ਜਦੋਂ ਤੁਸੀਂ ਖਾਸ ਕਰਕੇ ਦੇਖੋਗੇ ਕਿਸੇ ਮੁਸਲਿਮ ਕਿਚਨ ਦੇ ਵਿੱਚ ਤੁਸੀਂ ਦੇਖੋਗੇ ਤਾਂ ਉੱਥੇ ਜਿਹੜੀ ਬਿਰਿਆਨੀ ਬਣਦੀ ਉਹਦੀ ਖੁਸ਼ਬੂ ਬੜੀ ਸੋਹਣੀ ਹੁੰਦੀ ਹੈ। ਉਹਦੇ ਕਾਰਨ ਕੀ ਹੈ? ਕਿਉਂਕਿ ਉਹਦੇ ਵਿੱਚ ਚੱਕਰੀ ਫੁੱਲ ਵਰਤਿਆ ਜਾਂਦਾ ਵਾ, ਦਾਲਚੀਨੀ ਵਰਤੀ ਜਾਂਦੀ ਹੈ, ਖੜੇ ਮਸਾਲੇ ਵਰਤੇ ਜਾਂਦੇ ਆ।
ਅਸੀਂ ਤੇ ਮਾਫ ਜੀ ਜੀ ਮਾਫ ਕਰਨਾ ਯੋਧਾ ਜੀ, ਅਸੀਂ ਤੇ ਹੁਣ ਤੱਕ ਇਹੀ ਸਮਝਦੇ ਰਹੇ ਹਾਂ ਕਿ ਇਹਨੂੰ ਪਨੀਰ ਦਾ ਹਿੱਸਾ ਬਣਾ ਲਓ, ਪੁਲਾਓ ਦਾ ਹਿੱਸਾ ਬਣਾ ਲਓ, ਜਾਂ ਕਿਸੇ ਕੋਈ ਖਾਸ ਅਸੀਂ ਡਿਸ਼ ਬਣਾ ਰਹੇ ਹਾਂ ਤਾਂ ਉਹਦੇ ਵਿੱਚ ਇਹਦਾ ਇਸਤੇਮਾਲ ਅਸੀਂ ਚੱਕਰੀ ਫੁੱਲ ਦਾ ਕਰਦੇ ਹਾਂ। ਪਰ ਤੁਸੀਂ ਕਹਿ ਰਹੇ ਹੋ ਕਿ ਚੱਕਰੀ ਫੁੱਲ ਦੇ ਫਾਇਦੇ ਬੜੇ ਨੇ। ਕੀ ਕੀ ਫਾਇਦੇ ਹੋਣ ਵਾਲੇ ਨੇ ਜਿਹੜਾ ਬੰਦਾ ਤੁਹਾਡਾ ਨੁਸਖਾ ਅਪਣਾਏਗਾ ਚੱਕਰੀ ਫੁੱਲ ਵਾਲਾ?
ਵੇਖੋ ਵੇਖੋ ਜਿਹੜੇ ਵੀ ਲੋਕ ਇਸ ਟਾਈਮ ਵੀਡੀਓ ਵੇਖ ਰਹੇ, ਮੈਂ ਬੇਨਤੀ ਕਰਦਾ ਤੁਹਾਡੇ ਅੱਗੇ ਹੱਥ ਜੋੜਦਾ, ਤੁਸੀਂ ਮੇਰੇ ਸ਼ਬਦਾਂ ਤੇ ਨਾ ਜਾਓ, ਇੱਕ ਪ੍ਰੈਕਟੀਕਲ ਕਰਕੇ ਦੇਖੋ।
ਹੂੰ
ਤੁਸੀਂ ਇੱਕ ਕੰਚ ਦੀ ਬੋਤਲ ਲੈ ਲਓ, ਉਹਦੇ 'ਚ ਇੱਕ ਚੱਕਰੀ ਫੁੱਲ ਤੁਸੀਂ ਇਸ ਤਰ੍ਹਾਂ ਦਾ ਉਹਦੇ ਵਿੱਚ ਪਾ ਦਿਓ ਤੇ ਉਹੀ ਪਾਣੀ ਤੁਸੀਂ ਸਾਰਾ ਦਿਨ ਪੀਣਾ ਵਾ। ਉਹਦੇ 'ਚ ਫੇਰ ਪਾਣੀ ਪਾ ਲਿਆ, ਫੇਰ ਪੀ ਲਿਆ, ਫੇਰ ਪਾਣੀ ਪਾ ਲਿਆ, ਕੋਈ ਪਾਣੀ ਨੂੰ ਗਰਮ ਨਹੀਂ ਕਰਨਾ, ਕੁਛ ਨਹੀਂ ਕਰਨਾ ਹੈਗਾ, ਉਹੀ ਪਾਣੀ ਤੁਸੀਂ ਸਾਰਾ ਦਿਨ ਪੀਣਾ।
ਠੀਕ ਹੈ
ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ, ਜੇ ਇੱਕ ਵਾਰ ਵੀ ਤੁਹਾਡੇ ਸਰੀਰ ਦੇ ਵਿੱਚ ਗੈਸ ਬਣ ਗਈ ਤਾਂ ਗੱਲ ਕਰਿਓ।
ਜੀ,
ਹੁਣ ਚੱਕਰੀ ਫੁੱਲ ਕੰਮ ਕੀ ਕਰਦਾ ਵਾ ਫਰੂਕੀ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੱਸ ਕੇ ਹਟੇ ਵੀ ਸਾਰੇ ਰੋਗ ਤੁਹਾਡੇ ਲਿਵਰ ਤੋਂ ਨੇ। ਬੜੇ ਲੋਕਾਂ ਦੇ ਅੱਜ ਦੀ ਡੇਟ 'ਚ ਹਾਲਾਤ ਇਹ ਨੇ ਵੀ ਫੈਟੀ ਲਿਵਰ ਆਇਆ ਹੋਇਆ, ਲਿਵਰ ਬਿਲਕੁਲ ਪੱਥਰ ਬਣਿਆ ਹੋਇਆ, ਲਿਵਰ ਹੈਗਾ ਸਪੰਜ ਵਰਗਾ। ਸਪੰਜ ਦੀ ਕਾਰੀਗਰੀ ਕੀ ਹੈ ਵੀ ਤੁਸੀਂ ਉਹਦੇ ਉੱਤੇ ਪਾਣੀ ਪਾਓ, ਉਹਨੂੰ ਸੋਕਦੀ ਹੈ, ਸੋਕ ਕੇ ਉਹਦੇ ਨਰਿਸ਼ਮੈਂਟ ਦੇ ਕੇ ਉਹਦੇ ਨਾਲ ਐਂਜ਼ਾਈਮ ਰਲਾ ਕੇ ਉਹਨੂੰ ਫਿਰ ਨੁੱਚੜ ਕੇ ਅੱਗੇ ਰਿਲੀਜ਼ ਕਰ ਦਿੰਦੀ ਹੈ।
ਠੀਕ ਹੈ,
ਜਦੋਂ ਤੁਹਾਡਾ ਲਿਵਰ ਹੀ ਫੈਟੀ ਹੋ ਗਿਆ ਤਾਂ ਤੁਹਾਡੇ ਰੋਮ ਬੰਦ ਹੋ ਗਏ।
ਹੂੰ ਠੀਕ ਹੈ,
ਜਿੰਨਾ ਰੋਮਾਂ ਨੇ ਤੁਹਾਡੇ ਸਾਰਾ ਖਾਧਾ ਪੀਤਾ ਪਚਾਉਣਾ ਸੀ ਤੇ ਅੰਦਰ ਰਚਾਉਣਾ ਸੀ, ਹੁਣ ਜਦੋਂ ਰੋਮ ਬੰਦ ਹੋ ਗਏ, ਸਪੰਜ ਬੰਦ ਹੋ ਗਈ, ਸਪੰਜ ਦੇ ਵਿੱਚ ਜਾਣਾ ਕੁਛ ਨਹੀਂ।
ਹੂੰ
ਤੇ ਮਹਾਰਾਜਾ ਸ਼ਾਹੀ ਸ਼ਰਬਤ ਕਹਿ ਲਓ, ਚਾਹੇ ਸਾਡਾ ਇਸ ਤਰ੍ਹਾਂ ਦੇ ਜਿਹੜੇ ਘਰੇਲੂ ਨੁਕਤੇ ਨੇ, ਇਹ ਨੁਕਤਿਆਂ ਦੀ ਕਾਰੀਗਰੀ ਇਹ ਹੈ ਵੀ ਤੁਹਾਡੇ ਲਿਵਰ ਦੇ ਰੋਮਾਂ ਨੂੰ ਖੋਲ ਦਿੰਦਾ।
ਹੂੰ
ਔਰ ਜਦੋਂ ਰੋਮ ਖੁੱਲ ਜਾਂਦੇ ਨੇ ਤਾਂ ਤੁਸੀਂ ਦੇਖੋਗੇ ਵੀ ਤੁਹਾਨੂੰ ਇੱਕ ਰਾਹਤ ਦਾ ਸਾਹ ਆਉਂਦਾ। ਬੜੇ ਲੋਕ ਨੇ ਉਹ ਕਹਿੰਦੇ ਸਾਡਾ ਸਰੀਰ ਨਹੀਂ ਹਰ ਵਕਤ ਐਂ ਹੁੰਦਾ, ਜਿਵੇਂ ਹਰ ਪਾਸੇ ਜਿਵੇਂ ਕਸਮਾ ਕੱਪੜਾ ਪਾ ਲੈਂਦੇ ਕਈ ਲੇਡੀਜ਼ ਦੇ ਵਿੱਚ ਅਸੀਂ ਦੇਖਿਆ, ਉਹ ਕਹਿੰਦੇ ਸੀ ਜਿਵੇਂ ਕੋਈ ਬਹੁਤ ਪੁਰਾਣਾ ਘਸਿਆ ਹੋਇਆ ਜਾਂ ਪੁਰਾਣਾ ਕਸਮਾ ਸੂਟ ਜਿਹੜਾ ਸਾਈਜ਼ ਦੇ ਵਿੱਚ ਨਾ ਹੋਵੇ, ਟਾਈਟ ਸੂਟ ਜਿਹੜੇ ਹੁੰਦੇ ਆ, ਕਹਿੰਦੇ ਅਸੀਂ ਉਹ ਟਾਈਟ ਸੂਟ ਪਾ ਲਈਏ ਚਾਹੇ ਅਸੀਂ ਖੁੱਲ੍ਹਾ ਸੂਟ ਪਾ ਲਈਏ, ਪਰ ਸਾਡਾ ਸਰੀਰ ਅੰਦਰੋਂ ਇਸ ਤਰ੍ਹਾਂ ਹੀ ਬੇਚੈਨ ਰਹਿੰਦਾ ਹੈ ਜਿਵੇਂ ਕਿ ਸਾਡੇ ਸਰੀਰ ਦੇ ਵਿੱਚ ਬਿਲਕੁਲ ਕਿਸੇ ਨੇ ਜਕੜਿਆ ਹੋਇਆ।
ਹੂੰ ਟਾਈਟ। ਹੂੰ ਹੂੰ
ਤੇ ਉਹਨਾਂ ਲੋਕਾਂ ਨੂੰ ਮੈਂ ਇੱਕੋ ਹੀ ਕੰਮ ਕਰਕੇ ਦੇਖਿਆ, ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ ਜੀ ਪੰਦਰਾਂ ਦਿਨ, ਤੇ ਉਹ ਕਹਿੰਦੇ ਦੂਸਰੇ ਦਿਨ ਤੋਂ ਹੀ ਪ੍ਰੋਜੈਕਟ ਇਹ ਸ਼ੁਰੂ ਹੋ ਗਿਆ ਵੀ ਸਰੀਰ ਹੌਲੀ ਹੌਲੀ ਐ ਫੁੱਲ ਵਾਂਗੂ ਖੁੱਲ੍ਹਣ ਲੱਗ ਗਿਆ, ਜਿਵੇਂ ਗੁਲਾਬ ਦਾ ਫੁੱਲ ਖੁੱਲ੍ਹਦਾ ਜਾਂ ਕਮਲ ਦਾ ਫੁੱਲ ਖੁੱਲ੍ਹਦਾ। ਆਪਣਾ ਸਰੀਰ ਬੜਾ ਕਾਰੀਗਰੀ ਚੀਜ਼ ਆ, ਕੁਦਰਤ ਦੀ ਬੜੀ ਜ਼ਬਰਦਸਤ ਆਈਟਮ ਬਣਾਈ ਹੋਈ ਹੈ ਇਹ, ਔਰ ਇਹਦੇ 'ਚ ਬੜਾ ਬਲ ਆ ਵੀ ਆਪਦੇ ਆਪ ਨੂੰ ਹੀਲ ਕਰ ਸਕਦਾ। ਸਿਰਫ ਇਹਨੂੰ ਲੋੜ ਕੀ ਆ, ਮਹਾਰਾਜਾ ਸ਼ਾਹੀ ਸ਼ਰਬਤ ਦੇ ਜਿਹੜੇ ਆਯੁਰਵੈਦਿਕ ਮਿਸ਼ਰਣ ਨੇ, ਜਾਂ ਜਿਵੇਂ ਆਪਣੇ ਸਟਾਰ ਫੁੱਲ ਆ, ਆਪਾਂ ਜਿਹੜਾ ਅੱਜ ਨੁਕਤੇ ਦੀ ਗੱਲ ਕਰ ਰਹੇ ਹਾਂ, ਇਸ ਤਰ੍ਹਾਂ ਦੇ ਨੁਕਤੇ ਬੜੇ ਕਾਰੀਗਰ ਨੇ।
ਇਹਦਾ ਟੇਸਟ ਮੈਂ ਥੋੜ੍ਹਾ ਜਿਹਾ ਚੱਕ ਕੇ ਦੇਖਿਆ, ਟੇਸਟ ਬੜਾ ਜ਼ਬਰਦਸਤ ਹੈ ਜੀ, ਜ਼ਾਇਕਾ ਬੜਾ ਵਧੀਆ ਹੈ।
ਤੁਸੀਂ ਬਿਲਕੁਲ ਸਹੀ ਕੈਚ ਕੀਤੀ ਹੈ ਗੱਲ, ਔਰ ਇਹ ਵੀ ਇੱਕ ਸਿਫਤ ਆ ਜੇਕਰ ਕਿਸੇ ਬੰਦੇ ਨੂੰ ਇਹਨਾਂ ਚੀਜ਼ਾਂ ਦੀ ਸਮਝ ਹੋਵੇ, ਬਹੁਤ ਵੱਡੀ ਸਿਫਤ ਆ। ਖਾਸ ਕਰਕੇ ਜੇਕਰ ਕਿਸੇ ਲੇਡੀ ਨੂੰ ਸਟਾਰ ਅਸਾਈਨ ਦੀ ਜਾਂ ਚੱਕਰੀ ਫੁੱਲ ਦੀ ਸਮਝ ਹੈਗੀ ਆ, ਤਾਂ ਮੈਂ ਅੱਜ ਦੇ ਟਾਈਮ ਦੇ ਵਿੱਚ ਲਿਟਰਲੀ ਉਹਨਾਂ ਨੂੰ ਸਲੂਟ ਕਰਦਾ ਵੀ ਤੁਹਾਨੂੰ ਅੱਜ ਦੇ ਸਮੇਂ ਦੇ ਵਿੱਚ ਇਹਦੀ ਕੀਮਤ ਪਤਾ, ਕਿਉਂਕਿ ਬੜੇ ਸਾਡੇ ਕੋਲ ਲੇਡੀਜ਼ ਆਉਂਦੀਆਂ ਨੇ ਜਿਹੜੇ ਘਰੇ ਰੋਟੀ ਬਣਾਉਂਦੀਆਂ ਨੇ, ਉਹ ਸਾਨੂੰ ਕਹਿੰਦੇ ਸਾਡੇ ਬੈ ਹੋ ਜਾਂਦੀ ਹੈ, ਤੇ ਮੈਂ ਬੜਾ ਹੈਰਾਨ ਹੁੰਦਾ, ਮੈਂ ਕਿ ਇਹਨਾਂ ਨੂੰ ਦਾਲਚੀਨੀ ਦਾ ਨਹੀਂ ਪਤਾ, ਇਹਨਾਂ ਨੂੰ ਕਿਤੇ ਚੱਕਰੀ ਫੁੱਲ ਦਾ ਨਹੀਂ ਪਤਾ, ਪਤਾ ਇਹਨਾਂ ਨੂੰ ਸਾਰੀਆਂ ਚੀਜ਼ਾਂ ਦਾ, ਕਾਲੀ ਮਿਰਚ ਦਾ ਨਹੀਂ ਪਤਾ।
ਚੱਕਰੀ ਫੁੱਲ ਕਰਦਾ ਕੀ ਹੈ ਬੇਸਿਕਲੀ, ਕੀ ਕਰਦਾ ਹੈ, ਕੰਮ ਕੀ ਹੈ ਇਹਦਾ?
ਫਰੂਕੀ ਜੀ, ਚੱਕਰੀ ਫੁੱਲ ਦੀ ਖਾਸੀਅਤ ਇਹ ਆ ਵੀ ਇਹਦੇ ਵਿੱਚ ਹੁੰਦੇ ਆ ਐਂਟੀ ਇਨਫਲੇਮੇਟਰੀ, ਐਂਟੀ ਬੈਕਟੀਰੀਅਲ ਤੇ ਐਂਟੀ ਜਿੰਨੇ ਵੀ ਤੁਹਾਡੇ ਬਾਡੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਬੈਡ ਐਂਜ਼ਾਈਮ ਬਣਦੇ ਆ, ਇਹ ਉਹਨਾਂ ਨੂੰ ਕੰਟਰੋਲ ਕਰਦਾ। ਐਂਟੀ ਇਨਫਲੇਮੇਸ਼ਨ ਦਾ ਮਤਲਬ ਹੈ ਜਿਹੜੀ ਤੁਹਾਡੇ ਸਰੀਰ ਦੇ ਉੱਤੇ ਗੋਡੇ, ਗਿੱਟੇ, ਹੱਥ, ਮੂੰਹ ਸੁੱਜਣਾ, ਇਹ ਸਾਰੀ ਸੋਜਿਸ਼ ਨੂੰ ਕੰਟਰੋਲ ਕਰਦਾ ਆ। ਲਿਵਰ ਦੇ ਉੱਤੇ ਸੋਜ ਆਵੇ ਉਹਨੂੰ ਵੀ ਕੰਟਰੋਲ ਕਰਦਾ ਹੈ। ਔਰ ਐਂਟੀ ਬੈਕਟੀਰੀਅਲ ਦਾ ਮਤਲਬ ਇਹ ਆ, ਬੜੀ ਵਾਰੀ ਕੀ ਹੁੰਦਾ, ਜਿਵੇਂ ਹੁਣ ਮੌਸਮ ਬਦਲ ਹੋਣਾ ਅੱਗੇ, ਬੜੇ ਲੋਕਾਂ ਨੂੰ ਜ਼ੁਕਾਮ ਛਿੱਕਾਂ ਲੱਗਣੀਆਂ ਨੇ।
ਹੂੰ ਠੀਕ ਹੈ।
ਮੈਂ ਕਹਿੰਦਾ ਫਰੂਕੀ ਜੀ, ਜੇ ਤੁਸੀਂ ਤੁਹਾਨੂੰ ਜ਼ੁਕਾਮ ਲੱਗ ਰਿਹਾ ਨਾ, ਇਹ ਲਿਵਰ ਦਾ ਸੰਕੇਤ ਆ। ਤੁਹਾਨੂੰ ਬੁਖਾਰ ਚੜ੍ਹ ਰਿਹਾ, ਲਿਵਰ ਦਾ ਸੰਕੇਤ ਆ। ਤੁਹਾਡੇ ਜੋੜ ਦੁਖ ਰਹੇ, ਲਿਵਰ ਦਾ ਸੰਕੇਤ ਆ। ਜੇਕਰ ਤੁਹਾਡੇ ਵਾਲ ਝੜ ਰਹੇ ਨੇ, ਇਹ ਵੀ ਲਿਵਰ ਦਾ ਸੰਕੇਤ ਆ। ਜੇਕਰ ਤੁਹਾਡੀ ਨਿਗਾਹ ਕਮਜ਼ੋਰ ਹੋ ਗਈ ਤਾਂ ਲਿਵਰ ਦਾ ਸੰਕੇਤ ਆ। ਜੇਕਰ ਤੁਹਾਡੀ ਪੇਟ ਖਰਾਬ ਹੋ ਰਿਹਾ ਤਾਂ ਇਹ ਲਿਵਰ ਦਾ ਸੰਕੇਤ ਆ।
ਹੂੰ
ਜੇਕਰ ਤੁਹਾਡਾ ਕੋਲੈਸਟਰੋਲ ਖਰਾਬ ਹੋ ਰਿਹਾ ਤਾਂ ਲਿਵਰ ਦਾ ਸੰਕੇਤ ਆ। ਜੇਕਰ ਤੁਹਾਡਾ ਯੂਰਿਕ ਐਸਿਡ ਵੱਧ ਰਿਹਾ ਤਾਂ ਲਿਵਰ ਦਾ ਸੰਕੇਤ ਆ। ਜੇਕਰ ਤੁਹਾਡੀ ਪੂਰੀ ਬਾਡੀ ਦੇ ਵਿੱਚ ਸਿਰ ਤੋਂ ਲੈ ਕੇ ਪੈਰ ਦੀ ਤਲੀ ਤੱਕ ਕੋਈ ਵੀ ਵਿਟਾਮਿਨ ਡੀ, ਬੀ ਟਵੈਲਵ ਜਾਂ ਕਿਸੇ ਤਰ੍ਹਾਂ ਦਾ ਕੋਈ enzyme, good bacteria, bad bacteria ਜੇਕਰ ਤੁਹਾਡੀ ਬਾਡੀ ਦਾ ਖਰਾਬ ਹੋ ਰਿਹਾ, ਇਹ ਸਾਰਾ ਕੁਝ ਤੁਹਾਡੀ ਲਿਵਰ ਦੇ ਨਾਲ ਸੰਬੰਧਿਤ ਆ।
ਜੀ ਜੀ
ਔਰ ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਲੈਂਦੇ ਹੋ, ਜਾਂ ਜਿਵੇਂ ਆਪਾਂ ਅੱਜ ਦਾ ਨੁਕਤਾ ਦੇ ਰਹੇ ਹਾਂ ਜਿਹੜਾ, ਇਹਨੂੰ ਸਿਰਫ ਤੁਸੀਂ ਸਵੇਰੇ ਉੱਠ ਕੇ ਪਾਣੀ ਦੇ ਵਿੱਚ ਮਾੜਾ ਜਿਹਾ ਉਬਾਲਾ ਦੇ ਕੇ ਵੀ ਪੀ ਲੈਂਦੇ ਹੋ, ਤੇ ਤੁਸੀਂ ਸਾਰਾ ਦਿਨ ਦੇਖੋਗੇ ਜਿਵੇਂ ਡਕਾਰ ਨਹੀਂ ਆਉਣੇ।
ਜੀ ਹੂੰ
ਛੋਟਾ ਜਿਹਾ ਐਕਸਪੈਰੀਮੈਂਟ ਕਰਕੇ ਦੇਖੋ, ਤੁਸੀਂ ਰਾਤ ਨੂੰ ਵੱਧ ਖਾਣਾ ਖਾ ਲਿਆ, ਸਵੇਰੇ ਉੱਠ ਕੇ ਇੱਕ ਮੇਰੇ ਕਹਿਣ ਦੇ ਉੱਤੇ ਚੱਕਰੀ ਫੁੱਲ ਇੱਕ ਪਾਇਓ ਇੱਕ ਕੱਪ ਦੇ ਵਿੱਚ, ਉਹਨੂੰ ਗਰਮ ਪਾਣੀ ਦੇ ਵਿੱਚ ਉਬਾਲ ਲਿਓ ਤੇ ਤੁਸੀਂ ਉਹ ਪਾਣੀ ਪੀ ਕੇ ਦੇਖਿਓ, ਤੁਹਾਡਾ ਐਂ ਲੱਗੂ ਜਿਵੇਂ ਅੰਦਰੋਂ ਕਿਸੇ ਚੀਜ਼ ਨੇ ਸਾਹ ਲਿਆ ਹੁੰਦਾ। ਉਹ ਜਿਹੜੀ ਸਪੌਂਜ ਆ, ਉਹ ਜਿਹੜਾ ਲਿਵਰ ਆ, ਉਹ ਜਿਹੜਾ ਟਾਈਟ ਹੋਇਆ ਪਿਆ, ਉਹਨੇ ਐਂ ਲੱਗੂ ਜਿਵੇਂ ਸਾਹ ਲਿਆ ਹੁੰਦਾ।
ਕੀ ਬਾਤ, ਕੀ ਬਾਤ।
ਬਿਲਕੁਲ
ਮਤਲਬ ਇੰਨਾ ਜ਼ਿਆਦਾ ਫਾਇਦੇ ਨੇ ਇਹਦੇ ਜਿਹੜਾ ਚੱਕਰੀ ਫੁੱਲ ਦੇ ਅਸੀਂ ਕਹਿ ਲਈਏ
ਬਿਲਕੁਲ। ਪਰ ਜੇ ਆਪਾਂ ਨੂੰ ਫਰਜ਼ ਕਰੋ ਫਰੂਕੀ ਜੀ, ਜੇ ਕਿਸੇ ਦੀਆਂ ਰਿਪੋਰਟਸ ਬਿਲਕੁਲ ਹੀ ਵਿਗੜ ਗਈਆਂ ਨੇ, ਤਾਂ ਫਿਰ ਉਹਨਾਂ ਨੂੰ ਅਸੀਂ ਰეკਮੈਂਡ ਕਰਾਂਗੇ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੰਤਾਲੀ ਦਿਨ ਤੱਕ ਜ਼ਰੂਰ ਪੀਓ, ਚੱਕਰੀ ਫੁੱਲ ਦੇ ਨਾਲ ਪੀ ਲਿਓ।
ਚੱਕਰੀ ਫੁੱਲ ਦੇ ਨਾਲ।
ਚਾਹੇ ਜੇ ਤੁਸੀਂ ਫਿਰ ਚੱਕਰੀ ਫੁੱਲ ਖਾਣ ਦੀ ਲੋੜ ਨਹੀਂ, ਕਿਉਂਕਿ ਮਹਾਰਾਜਾ ਸ਼ਾਹੀ ਸ਼ਰਬਤ ਦੇ ਅੰਦਰ ਹੋਰ ਬੜੀਆਂ ਚੀਜ਼ਾਂ ਨੇ। ਨੀਲੋ ਫੁੱਲ ਹੈਗਾ ਇਹਦੇ ਵਿੱਚ, ਕਾਸਨੀ ਹੈਗੀ ਆ, ਜੜ ਕਾਸਨੀ ਵੀ ਇਹਦੇ ਵਿੱਚ ਪਾਈ ਜਾਂਦੀ ਹੈ, ਔਰ ਇਸ ਤਰ੍ਹਾਂ ਦੇ ਕਈ ਆਲੂ ਬੁਖਾਰੇ ਹੋ ਗਏ, ਇਮਲੀ ਹੋ ਗਈ, ਕਈ ਚੀਜ਼ਾਂ ਦਾ ਅਸੀਂ ਮਿਸ਼ਰਣ ਬਣਾਉਂਦੇ ਹਾਂ। ਔਰ ਡਾਇਬਟੀਜ਼ ਵਾਲੇ ਬੰਦੇ, ਚਮੜੀ ਦੇ ਰੋਗ ਵਾਲੇ ਬੰਦੇ, ਕੋਲੈਸਟਰੋਲ ਵਾਲੇ ਬੰਦੇ, ਯੂਰਿਕ ਐਸਿਡ ਵਾਲੇ ਬੰਦੇ, ਉਹ ਕਹਿੰਦੇ ਬਾਈ ਜੀ ਅਸੀਂ ਪਹਿਲੀ ਵਾਰ ਸ਼ਰਬਤ ਪੀਤਾ ਤੁਹਾਡਾ, ਪੀਤਾ ਤਾਂ ਇਹ ਸੋਚ ਕੇ ਸੀ ਵੀ ਲਿਵਰ ਤੇ ਕੰਮ ਕਰੂਗਾ, ਪਰ ਸਾਡੀ ਡਾਇਬਟੀਜ਼ ਵਾਲੀ ਦਵਾਈ ਦੀ ਸਾਨੂੰ ਲੋੜ ਨਹੀਂ ਪੈਂਦੀ, ਕੋਲੈਸਟਰੋਲ ਵਾਲੀ ਗੋਲੀ ਦੀ ਸਾਨੂੰ ਲੋੜ ਨਹੀਂ ਪੈਂਦੀ, ਬੀਪੀ ਵਾਲੀ ਗੋਲੀ ਦੀ ਸਾਨੂੰ ਲੋੜ ਨਹੀਂ ਪੈਂਦੀ।
ਹੂੰ
ਤੇ ਇੱਥੋਂ ਆਪਾਂ ਨੂੰ ਇੱਕ ਬੜਾ ਸੋਹਣਾ ਤੇ ਬੜਾ ਮਤਲਬ ਜਿਹੜੇ ਸਾਡੇ ਬਜ਼ੁਰਗ ਨੇ ਇੱਕ ਸੰਕੇਤ ਦੇ ਗਏ ਵੀ ਸਾਰਾ ਕੰਮ ਤੁਹਾਡੇ ਲਿਵਰ ਦੇ ਉੱਤੇ ਆ। ਸੋ ਇਸ ਕਰਕੇ ਜਦੋਂ ਤੁਹਾਡਾ ਲਿਵਰ ਤੰਦਰੁਸਤ ਹੈ ਤਾਂ ਤੁਸੀਂ ਬਿਲਕੁਲ ਤੰਦਰੁਸਤ ਹੋ, ਜਦੋਂ ਤੁਹਾਡਾ ਲਿਵਰ ਖਰਾਬ ਤੁਸੀਂ ਹੰਡਰਡ ਪਰਸੈਂਟ ਬਿਮਾਰ ਹੋਣ ਵਾਲੇ ਟਰੈਕ ਤੇ ਤੁਰ ਪਏ ਹੋ।
ਓਕੇ। ਹੂੰ ਅੱਛਾ, ਮਤਲਬ ਫਿਰ ਜਿਹੜਾ ਇਹ ਚੱਕਰੀ ਫੁੱਲ ਆ ਤੁਹਾਡੇ ਲੀਵਰ ਦਾ ਮਹਾਰਾਜਾ ਸ਼ਾਹੀ ਸ਼ਰਬਤ ਵਾਂਗੂ ਖਿਆਲ ਰੱਖ ਸਕਦਾ ਹੈ।
ਬਿਲਕੁਲ ਰੱਖ ਸਕਦਾ, ਬਟ ਜੇਕਰ ਤੁਹਾਡੀਆਂ ਰਿਪੋਰਟਸ ਵਿਗੜ ਗਈਆਂ ਨੇ ਤਾਂ ਮੈਂ ਬੇਨਤੀ ਕਰੂੰਗਾ ਤੁਸੀਂ ਪੰਤਾਲੀ ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰੋ।
ਹੂੰ
ਅੱਜ ਰਿਪੋਰਟ ਕਰਾਓ, ਪੰਤਾਲੀ ਦਿਨਾਂ ਬਾਅਦ ਸੇਵਨ ਕਰਕੇ ਰਿਪੋਰਟ ਕਰਾਓ ਤੇ ਰਿਪੋਰਟ ਤੁਹਾਡੇ ਸਾਹਮਣੇ ਆ ਜਾਣੀ ਹੈ।
ਠੀਕ।
ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਇਸ ਵਕਤ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਵੀ ਉਹ ਇੰਨੀ ਬਰਕਤ ਬਖਸ਼ ਰਹੇ ਨੇ ਮਹਾਰਾਜ ਸ਼ਾਹੀ ਸ਼ਰਬਤ ਦੇ ਵਿੱਚ, ਤੇ ਸਾਡੇ ਬਜ਼ੁਰਗਾਂ ਦਾ ਬੜਾ ਸ਼ੁਕਰ ਹੈ। ਅੱਜ ਦੇ ਸਮੇਂ ਦੇ ਵਿੱਚ ਜਿੰਨੇ ਸਾਡੇ ਕੋਲ, ਚਾਹੇ ਉਹ cholesterol, uric acid, B P, sugar, ਜੋੜਾਂ ਦਾ ਦਰਦ, ਗਠੀਆ, ਆਰ ਏ ਫੈਕਟਰ ਵਰਗੀਆਂ ਬਿਮਾਰੀਆਂ ਜਾਂ ਸੀ ਆਰ ਪੀ ਜਿੰਨਾ ਲੋਕਾਂ ਦਾ ਵੱਧ ਜਾਂਦਾ ਵਾ, ਅੰਦਰੋਂ ਇਮਿਊਨਿਟੀ ਬਿਲਕੁਲ ਕਮਿਊਨ ਕਮਜ਼ੋਰ ਹੋ ਜਾਂਦੀ ਆ, ਆਟੋ ਇਮਿਊਨ ਦੇ ਡਿਸਆਰਡਰ ਹੁੰਦੇ ਨੇ, ਅੱਖਾਂ ਦੇ ਸੰਬੰਧਿਤ ਰੋਗ ਨੇ, ਵਾਲਾਂ ਸੰਬੰਧਿਤ ਰੋਗ ਨੇ, ਉਹ ਲੋਕ ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਲੈ ਰਹੇ ਨੇ ਤੇ ਉਹ ਕਹਿ ਰਹੇ ਸੀ ਬਿਲਕੁਲ ਤੰਦਰੁਸਤ ਹੋਣ ਲੱਗ ਗਏ ਜੀ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ ਤੇ ਖਾਸ ਕਰਕੇ ਅੱਜ ਸਾਨੂੰ ਚੱਕਰੀ ਫੁੱਲ ਵਾਲਾ ਨੁਸਖਾ ਦੇਣ ਵਾਸਤੇ। ਇਹਨੂੰ ਵੈਸੇ ਵੀ ਅਸੀਂ ਤਾਂ ਇੱਕ ਆਮ ਸਜਾਵਟੀ ਜਾਂ ਸਵਾਦ ਵਧਾਉਣ ਵਾਲਾ ਤੱਕ ਹੀ ਸੀਮਤ ਕਰਕੇ ਰੱਖਿਆ ਸੀ। ਸੋ ਮੈਨੂੰ ਲੱਗਦਾ ਕਿ ਇਸ ਚੱਕਰੀ ਫੁੱਲ ਜਦੋਂ ਵੀ ਸਾਡੀਆਂ ਭੈਣਾਂ, ਸਾਡੇ ਵੀਰ ਕਦੇ ਮਸਾਲੇ ਲੈ ਕੇ ਆਉਣਗੇ ਤਾਂ ਇਸ ਚੱਕਰੀ ਫੁੱਲ ਨੂੰ ਦੇਖ ਕੇ ਯੋਧਾ ਜੀ ਦੀ ਯਾਦ ਉਹਨਾਂ ਨੂੰ ਜ਼ਰੂਰ ਆਏਗੀ।
ਮੈਂ ਇੱਕ ਚੈਲੰਜ ਕਰਦਾ ਜੀ, ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਕਿਤੇ ਨਹੀਂ ਮਿਲਣੀ ਹੈਗੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ। ਸੋ ਇਹ ਸੀ ਯੋਧਾ ਸਿੰਘ ਜੀ ਜਿਹੜੇ ਕਿ ਪ੍ਰਬੰਧਕ ਨੇ ਜੇਡੀ ayurveda ਦੇ, ਔਰ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਮਹਾਰਾਜਾ ਸ਼ਾਹੀ ਸ਼ਰਬਤ ਜਾਂ ਫਿਰ ਚੱਕਰੀ ਫੁੱਲ ਦਾ ਇਸਤੇਮਾਲ ਕਰਕੇ ਅਸੀਂ ਆਪਣੇ ਲੀਵਰ ਨੂੰ, ਜਿਹੜੀ ਲੀਵਰ ਦੇ ਵਿੱਚ ਗੰਦਗੀ ਜਮ੍ਹਾਂ ਹੋ ਗਈ ਹੈ, ਲੀਵਰ ਦੇ ਵਿੱਚ ਜਿਹੜੀ ਅਸੀਂ ਕਹਿ ਲਈਏ ਕਿ ਜਿਹੜਾ ਖੂਨ ਹੈਗਾ, ਬਲੱਡ ਹੈਗਾ, ਬਲੱਡ ਦੇ ਵਿੱਚ ਗੰਦਗੀ ਜਮ੍ਹਾਂ ਹੋ ਗਈ ਹੈ, ਕੋਲੇਸਟ੍ਰੋਲ ਤੁਹਾਡਾ ਜਿਹੜਾ ਵੱਧ ਗਿਆ, ਤਾਂ ਉਹਦੇ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਜਾਂ ਫਿਰ ਚੱਕਰੀ ਫੁੱਲ ਦਾ ਇਸਤੇਮਾਲ ਅਸੀਂ ਕਰ ਸਕਦੇ ਹਾਂ। ਔਰ ਪੰਤਾਲੀ ਦਿਨ ਦਾ ਉਹਨਾਂ ਨੇ ਸਮਾਂ ਦਿੱਤਾ ਕਿ ਪੰਤਾਲੀ ਦਿਨਾਂ ਦੇ ਵਿੱਚ ਵੀ ਜਿਹੜੀ ਤੁਹਾਡੇ ਰਿਪੋਰਟਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਦੇ ਉਹਨਾਂ ਦੇ ਨੁਸਖੇ ਟੋਟਕੇ ਨੇ ਜਿਹੜੇ ਉਹ ਬਦਲ ਸਕਦੇ ਨੇ। ਫਿਲਹਾਲ ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਜਾਂਦੇ ਜਾਂਦੇ ਅਸੀਂ ਯੋਧਾ ਸਿੰਘ ਹੋਰਾਂ ਨੂੰ ਜ਼ਰੂਰ ਪੁੱਛਾਂਗੇ ਜੇ ਮਹਾਰਾਜਾ ਸ਼ਾਹੀ ਸ਼ਰਬਤ ਲੈਣਾ ਹੋਵੇ ਤੇ ਕਿਸ ਤਰੀਕੇ ਨਾਲ ਲੈਣਾ ਹੈ ਤੇ ਇਹ ਖਰੀਦਿਆ ਮਤਲਬ ਅਸੀਂ ਖਰੀਦਣਾ ਹੋਵੇ ਤਾਂ ਕਿੱਥੋਂ ਮਿਲੇਗਾ?
ਫਰੂਕੀ ਜੀ, ਮੈਂ ਬੇਨਤੀ ਕਰੂੰਗਾ ਵੀ ਮਾਰਕੀਟ ਦੇ ਵਿੱਚ ਜਦੋਂ ਕੋਈ ਚੀਜ਼ ਵਧੀਆ ਕੰਮ ਕਰਦੀ ਹੈ ਤਾਂ ਬੜੇ ਲੋਕ ਸ਼ੈਤਾਨ ਲੋਕ ਹੁੰਦੇ ਆ, ਉਹ ਚਲੋ ਚੀਟਿੰਗ ਕਰਨ ਲੱਗ ਜਾਂਦੇ ਆ। ਤੇ ਮੈਂ ਇਹੀ ਕਹੂੰਗਾ ਵੀ ਤੁਸੀਂ ਆਪਦੇ ਪੈਸੇ ਖਰਚਣੇ ਤਾਂ ਸਹੀ ਤੁਹਾਨੂੰ ਪ੍ਰੋਡਕਟ ਮਿਲੇ ਤਾਂ ਕੋਸ਼ਿਸ਼ ਕਰਿਓ। ਅਸੀਂ ਫਰੂਕੀ ਜੀ ਇਸ ਵਕਤ ਬੜੀ ਪਿੱਛੇ ਜੇ ਸਾਡੀ ਡਿਊਟੀ ਲਾਈ ਆ, ਹੁਣ ਡਿਊਟੀ ਸਾਡੀ ਇਹ ਲੱਗੀ ਵੀ ਅਸੀਂ ਡੇਲੀ ਸੰਡੇ ਨੂੰ ਵੀ ਮੰਡੇ ਤੋਂ ਲੈ ਕੇ ਸੰਡੇ ਤੱਕ ਅਸੀਂ ਡੇਲੀ ਸ਼ਾਮ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇੱਥੇ ਲੁਧਿਆਣੇ ਬੈਠਦੇ ਹਾਂ ਜੀ, ਹਰ ਰੋਜ਼ ਬੈਠਦੇ ਹਾਂ।
ਹੂੰ ਜੀ ਜੀ। ਤੇ ਜੇ ਮਹਾਰਾਜਾ ਸ਼ਾਹੀ ਸ਼ਰਬਤ ਮੰਗਵਾਉਣਾ ਹੋਵੇ?
ਮੈਂ ਬੇਨਤੀ ਕਰੂੰਗਾ ਤੁਸੀਂ ਇੱਕੋ ਹੀ ਨੰਬਰ WhatsApp ਕਰ ਲਿਓ ਜੀ, ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ। ਪਰ ਬੇਨਤੀ ਇਹ ਆ, ਮਹਾਰਾਜਾ ਸ਼ਾਹੀ ਸ਼ਰਬਤ ਤਾਂ ਪੀਓ, ਪਹਿਲਾਂ ਆਪਦੀ ਪ੍ਰੋਬਲਮ ਸਾਡੀ ਟੀਮ ਦੇ ਨਾਲ ਡਿਸਕਸ ਕਰਕੇ ਤੁਹਾਨੂੰ ਸਾਡੀ ਟੀਮ ਕਹੂਗੀ ਵੀ ਹਾਂਜੀ ਤੁਹਾਨੂੰ ਲੋੜ ਹੈ ਵੀ ਕਿ ਨਹੀਂ ਲੋੜ। ਜੇ ਤੁਹਾਨੂੰ ਨਹੀਂ ਲੋੜ ਹੈਗੀ ਤਾਂ ਸਾਡੀ ਟੀਮ ਤੁਹਾਨੂੰ ਕਦੇ ਇਹ ਨਹੀਂ ਕਹੂਗੀ ਵੀ ਨਹੀਂ ਨਹੀਂ ਤੁਸੀਂ ਪੀਓ ਜੀ।
ਜੀ ਜੀ
ਜੇ ਚੀਜ਼ ਦੀ ਲੋੜ ਹੀ ਨਹੀਂ, ਆਪਾਂ ਕਾਹਦੇ ਵਾਸਤੇ ਉਹਦੇ ਪੈਸੇ ਖਰਚਣੇ ਆ।
ਜੀ। ਬਹੁਤ ਬਹੁਤ ਸ਼ੁਕਰੀਆ। ਮਤਲਬ ਉਹਨਾਂ ਦਾ ਕੰਮ ਹੈਗਾ ਜਿਹੜਾ ਫਿਰ ਚੱਕਰੀ ਫੁੱਲ ਕਰ ਸਕਦਾ ਹੈ।
ਬਿਲਕੁਲ ਕਰ ਸਕਦਾ। ਮੈਂ ਕਹਿੰਦਾ ਬੜੇ ਇਸ ਤਰ੍ਹਾਂ ਦੇ ਕਈ ਨੁਕਤੇ ਨੇ ਫਰੂਕੀ ਜੀ, ਤੁਸੀਂ ਸਿਰਫ YouTube ਦੇ ਉੱਤੇ ਸਰਚ ਕਰਨਾ ਵਾ ਹਕੀਕਤ ਟੀਵੀ ਯੋਧਾ ਸਿੰਘ, ਤੇ ਤੁਸੀਂ ਮੈਂ ਕਹਿੰਦਾ ਆਪਾਂ ਬੇਅੰਤ ਅੱਜ ਤਾਂ ਸ਼ੁਰੂਆਤ ਕੀਤੀ ਆ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਇਸ ਤਰ੍ਹਾਂ ਦੇ ਨੁਕਤੇ ਲੈ ਕੇ ਆਵਾਂਗੇ ਜਿਹੜੇ ਹਜੇ ਤੱਕ ਕਿਸੇ ਦੇ ਅੱਗੇ ਆਏ ਹੀ ਨਹੀਂ, ਬੜੇ ਲੁਕੋ ਕੇ ਰੱਖੇ ਗਏ ਨੇ।
ਜੀ ਜੀ
ਪਰ ਹੈਰਾਨੀ ਵਾਲੀ ਗੱਲ ਇਹ ਆ, ਪਿੰਡਾਂ ਵਾਲੀਆਂ ਜਿੰਨੀਆਂ ਬੀਬੀਆਂ ਨੇ, ਸਾਡੀਆਂ ਮਾਤਾਵਾਂ ਨੇ, ਉਹਨਾਂ ਸਾਰਿਆਂ ਨੂੰ ਇਹਨਾਂ ਨੁਕਤਿਆਂ ਬਾਰੇ ਪਤਾ। ਇਸ ਤਰ੍ਹਾਂ ਦੇ ਕਈ ਨੁਕਤੇ ਅੱਗੇ ਲੈ ਕੇ ਆਵਾਂਗੇ।
ਜੀ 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 ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਚੱਕਰੀ ਫੁੱਲ ਦੇ ਫਾਇਦੇ ਨਹੀਂ ਸੀ ਪਤਾ ਔਰ ਜਿਨ੍ਹਾਂ ਦਾ ਪੇਟ, ਲੀਵਰ, ਗੈਸ ਦੀ ਪ੍ਰੋਬਲਮ ਰਹਿੰਦੀ ਹੈ, ਪੇਟ ਦੇ ਵਿੱਚ ਅਪਚ ਦੀ ਪ੍ਰੋਬਲਮ ਰਹਿੰਦੀ ਹੈ, ਕਦੇ ਕਬਜ਼ ਹੋ ਜਾਂਦੀ ਹੈ, ਕਦੇ ਲੂਜ਼ ਮੋਸ਼ਨ ਹੋ ਜਾਂਦੇ ਨੇ। ਤਾਂ ਯੋਧਾ ਸਿੰਘ ਹੋਰਾਂ ਦਾ ਕਹਿਣਾ ਕਿ ਇਹ ਚੱਕਰੀ ਜਦੋਂ ਘੁੰਮੇਗੀ, ਇਹ ਚੱਕਰੀ ਫੁੱਲ ਤੇ ਰੋਗ ਗੁੱਲ ਹੋ ਸਕਦੇ ਨੇ। ਸੋ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਜ਼ਰੂਰ ਦੇ ਦਿੱਤਾ ਹੈ ਜਿਹੜੀ ayurveda ਦੀ ਪ੍ਰਬੰਧਕ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।